65 ਬਾਈ ਆਏ ਸੀਗੇ ਇਹ ਟਰਬੋ ਵਾਲੇ, ਮਤਲਬ ਵੀ ਸ਼ੋ ਚੇਂਜ ਸੀ ਇਹਨਾਂ ਦੀ।
ਟਰਬੋ। ਹਾਂ, 15 ਮਾਡਲ ਆ ਇਹ।
15 ਮਾਡਲ ਟਰੈਕਟਰ ਆ ਬਾਈ,
ਇਸੀ ਮਿਲਿਆ 65 ਬਾਈ ਦਾ ਚੁੱਲ੍ਹਾ, ਇਸੇ ਮਾਡਲ ਦਾ ਹੀ ਚੁੱਲ੍ਹਾ ਸੀਗਾ ਇਹ, ਇਸੇ ਮਾਡਲ ਦਾ ਹੀ ਸੀਗਾ।
ਇਸੇ ਮਾਡਲ ਦਾ ਹੀ। ਠੀਕ ਹੈ, ਐਂ ਕਹਿ ਲਈਏ ਪੰਜੋਰੋਂ ਲੱਭ ਲਏ।
ਇੱਕ ਚ ਹਾਂ, ਇੱਕ ਹੀ ਮਿਲਿਆ ਇਹ।
ਠੀਕ। ਹਾਂਜੀ ਮਿੱਤਰੋ, ਅੱਜ ਪਹੁੰਚਿਆ ਫੇਰ ਆਪਾਂ ਭਾਈ ਰੂਪੇ ਯਾਰ। ਕਈ ਭਰਾ ਕਹੀ ਜਾਂਦੇ ਸੀ, ਕਹਿੰਦੇ ਵੀ ਯਾਰ ਬਾਈ ਨੇ ਵੀਡੀਓ ਨਹੀਂ ਪਾਈ, ਤੁਸੀਂ 4x4 ਕਰੀ ਜਾਂਦੇ ਹਨਾ। ਉਸ ਅਪਡੇਟ ਤੇ ਦੇਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਤੇ ਬਾਈ ਕੋਲੇ, ਸੁੱਖੇ ਕੋਲੇ ਪਹੁੰਚੇ ਤਾਂ ਬਾਈ ਗੁਰਜੰਟ, ਤੇ ਤੁਸੀਂ ਅਕਸਰ ਹੀ ਵੀਡੀਓ ਦੇ ਵਿੱਚ ਦੇਖਦੇ ਰਹਿੰਦੇ ਹੋ। ਤੇ ਅੱਜ ਆਪਾਂ ਘੇਰਲੇ ਬਾਹਰ ਹੀ ਇੱਥੇ ਟਰੈਕਟਰ ਲਾਈ ਖੜੇ ਸੀ, ਇਹ ਪਤਾ ਨਹੀਂ ਕੀ ਕਰੀ ਜਾਂਦੇ ਆ, ਕੀ ਕੰਮ ਕਰਦੇ ਪਏ ਆ ਬਾਈ?
ਇਹਦਾ ਕਰਾਉਣ ਜਾਂ ਫਿੱਟ ਕਰਦੇ ਸੀ ਯਾਰ। ਇਹਦੇ ਰਨੌਲਟ ਦਾ ਹਿੱਸਾ ਇਹ।
ਅੱਛਾ, ਰਨੌਲਟ ਤਾਂ ਕਾਰਾਂ ਦੀ ਏਜੰਸੀ ਆ।
ਇਹ ਰਨੌਲਟ ਦਾ ਯਾਰ ਇਹ, ਤੇ ਇਹ ਕਰਾਰੋ ਦਾ ਕਰਾਉਣ ਸਟਾਰ ਹਾਂਡੀ ਫਿੱਟ ਕਰੇ।
ਅੱਛਾ ਅੱਛਾ, ਕਾਰਾਂ ਦੀ ਸੱਚ ਏਜੰਸੀ ਨਹੀਂ, ਕੰਪਨੀ ਆ ਉਹ।
ਹਾਂ, ਕੰਪਨੀ ਹੈ ਇਹ।
ਠੀਕ ਹੈ ਠੀਕ ਹੈ, ਮਤਲਬ ਇਹ 4x4 ਦਾ ਚੱਲੀ ਜਾਂਦਾ।
ਹਾਂ, ਚੱਲੀ ਜਾਂਦਾ। ਇਹਦਾ ਕਰਾਉਣ ਨਹੀਂ ਸੀ ਮਿਲਿਆ ਰਨੌਲਟ ਦਾ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ।
ਠੀਕ ਹੈ,
ਹੁਣ ਇਹ ਕਰਾਰੋ ਵਾਲਾ ਫਿੱਟ ਕਰਿਆ ਇਹ 'ਚ, ਸਟਾਰ ਹਾਂਡੀ ਹੋ ਗਿਆ ਫਿੱਟ ਇਹ ਅੱਜ।
ਓਕੇ। ਮਤਲਬ ਚੱਕਰ ਚੁੱਕਰ ਜਿਹੇ ਮਿਲਾ ਦੇ।
ਆ ਮਲਾਈ ਜਾਂਦੇ ਆ ਇਹ ਤਾਂ, ਦੇਖਦੇ ਆ ਗੇੜੇ ਗੂੜੇ ਦੇ ਕੇ ਇਹਦੇ।
ਆ ਇੰਜਨ ਕਿੰਨੇ ਹਾਰਸ ਪਾਵਰ ਦਾ ਇਹ?
ਇੰਜਨ ਇਹ ਹੈਗਾ 90 ਵਾਲਾ ਮੇਰੇ ਹਿਸਾਬ ਨਾਲ ਯਾਰ ਇਹ।
90। ਠੀਕ ਹੈ,
105 ਬੋਰ 18 ਸਟ੍ਰੋਕ, ਹਾਂ ਉਹੀ 90 ਵਾਲਾ ਹੀ ਆ ਇਹ।
ਮਤਲਬ ਇਹ original ਜਿਵੇਂ ਫਿਟਡ ਆਪਾਂ ਕਹਿੰਦੇ ਵੀ ਉਹ ਪੇਟੀ ਬੰਦ ਇੰਜਨ।
ਹਾਂ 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 ਹਾਂ।
ਠੀਕ ਹੈ, ਤੇ ਕਾਹ ਟਾਇਰ ਟੂਰ ਜੇ ਵੱਡੇ ਵੱਡੇ ਪਾ ਰੱਖੇ ਇਹਨੂੰ।
ਇਹ 17 ਇਹ 17 9 28 ਦੇ ਆ ਇਹ। ਇਹਦਾ ਟਰੈਕਟਰ ਆਪਣੇ ਤਿਆਰ ਹੋਣਾ ਆਇਆ ਇਹ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਇਹ ਨਵੇਂ ਕਲਰ ਇਹਦਾ ਨਾਰਮਲ
ਤੇ ਇਹਦਾ ਮਤਲਬ ਨਾਰਮਲ ਕਰਨਾ ਪਲੇਟਫਾਰਮ ਲਾ ਕੇ। ਤੇ ਕਿਵੇਂ ਚੱਲ ਰਿਹਾ ਬਾਈ ਕੰਮ ਅੱਜ ਕੱਲ੍ਹ 4x4 ਮੋਡੀਫਿਕੇਸ਼ਨ?
ਵਧੀਆ ਚੱਲੀ ਜਾਂਦਾ ਕੰਮ। ਹਾਂ, ਚੱਲੀ ਜਾਂਦਾ ਉਹ ਤਾਂ।
ਤੇ HMT ਦਾ ਕਿਵੇਂ ਕਹਿ ਰਹੇ ਵੀ ਹੁਣ ਕਈ ਕਹਿ ਦਿੰਦੇ ਵੀ ਕੰਮ ਕੁਮ ਘਟ ਗਿਆ।
ਨਹੀਂ ਨਹੀਂ, ਵਹਿਮ ਹੀ ਆ, ਕੰਮ ਤਾਂ ਨਿਬੜਦਾ ਹੀ ਨਹੀਂ, ਅਸੀਂ ਤਾਂ ਜਵਾਬ ਦਿੰਦੇ ਕੰਮ ਨੂੰ।
ਹਾਂ ਠੀਕ ਹੈ, ਵੀ ਮਤਲਬ ਹੱਥੀਂ ਕੰਮ ਆ ਜਿਹੜਾ ਥੋੜ੍ਹਾ ਜਿਹਾ ਵੀ ਸਲੋ ਹੁੰਦਾ ਹੈਗਾ।
ਹਾਂ, ਮੂਹਰੇ ਬੁੱਕ ਵਾਲਾ ਹੋ ਜਾਣਾ। ਹਾਂ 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 ਹਾਂ।
ਠੀਕ ਹੈ। ਲੈ ਮੈਂ ਤਾਂ ਯਾਰ ਮੇਨ ਤਾਂ ਅੱਜ ਤੁਹਾਨੂੰ ਆਹ ਦਿਖਾਉਣਾ ਸੀ ਵੀਡੀਓ ਦੇ ਵਿੱਚ। 65 ਬਾਈ ਆਏ ਸੀਗੇ ਇਹ ਟਰਬੋ ਵਾਲੇ, ਮਤਲਬ ਵੀ ਸ਼ੋ ਚੇਂਜ ਸੀ ਇਹਨਾਂ ਦੀ।
ਟਰਬੋ। ਹਾਂ, 15 ਮਾਡਲ ਆ ਇਹ।
15 ਮਾਡਲ ਟਰੈਕਟਰ ਆ, ਤੇ ਇਹਦਾ ਕਰੀ ਜਾਂਦਾ ਬਾਈ ਮੈਨੂੰ ਲੱਗਦਾ 4x4।
ਹਾਂਜੀ।
ਇਹਦੇ ਬਾਰੇ ਦਿਓ ਜਾਣਕਾਰੀ, ਕੀ ਕੁਛ ਲਾਇਆ ਇੱਥੇ।
ਇਹਦੇ ਕੱਲਾ ਆਪਾਂ ਫੋਰ ਵੀਲ ਹੀ ਕਰਨਾ ਇਹ। ਤੇ ਇਹਦਾ ਆਪਾਂ ਨੂੰ ਚੁੱਲ੍ਹਾ ਮਿਲ ਗਿਆ ਸੀ ਇੱਕ ਪੀਸ ਹੀ ਮਿਲਿਆ ਚੁੱਲ੍ਹਾ।
ਅੱਛਾ, ਇਹ ਵੱਖਰਾ ਜਿਹਾ ਚੁੱਲ੍ਹਾ ਬਾਈ।
ਇਹ ਇੱਕ ਪੀਸ ਹੀ ਮਿਲਿਆ ਇਹ,
ਹਾਂ ਦਿਖਾਇਓ ਬਾਈ, ਇੱਧਰ ਆਇਓ ਮਾੜਾ ਜਿਹਾ। ਦੇਖੋ ਬਾਈ,
ਇੱਕ ਪੀਸ ਹੀ ਮਿਲਿਆ। 65 ਬਾਈ ਦਾ ਚੁੱਲ੍ਹਾ, ਇਸੇ ਮਾਡਲ ਦਾ ਹੀ ਚੁੱਲ੍ਹਾ ਸੀਗਾ ਇਹ, ਇਸੇ ਮਾਡਲ ਦਾ ਹੀ ਸੀਗਾ।
ਇਸੇ ਮਾਡਲ ਦਾ ਹੀ। ਠੀਕ ਹੈ, ਐਂ ਕਹਿ ਲਈਏ ਪੰਜੋਰੋਂ ਲੱਭ ਲਏ।
ਇੱਕ ਚ ਹਾਂ, ਇੱਕ ਹੀ ਮਿਲਿਆ ਇਹ, ਇੱਕ ਚੁੱਲ੍ਹਾ ਹੀ ਮਿਲਿਆ।
ਠੀਕ ਹੈ
ਉਸ ਅਸੀਂ ਲਿਆ ਕੇ ਫਿੱਟ, ਜਮਾਂ ਹੀ ਕੁਛ ਕੋਈ ਫਰਕ ਨਹੀਂ ਪਿਆ, ਉਵੇਂ ਉਵੇਂ ਸਾਰਾ ਸਮਾਨ ਉਵੇਂ ਹੀ ਕਸਿਆ ਗਿਆ।
ਠੀਕ ਹੈ,
ਕੋਈ ਰੇਡੀਏਟਰ ਤੇ ਚੁੱਲ੍ਹਾ ਚਾਲਾ ਸਾਰਾ ਕੁਛ ਉਵੇਂ ਹੀ ਕਸਿਆ ਗਿਆ ਇਹ।
ਹਾਂ ਠੀਕ ਹੈ,
ਇਕੱਲਾ ਬਸ ਅਜੇ ਰੰਗ ਰੁੰਗ ਮਾਰਨਾ ਇਹਦੇ, ਉਹਦੇ ਬਾਅਦ ਫਿੱਟ ਕਰਕੇ ਸਾਰਾ ਕਰ ਦਾਂਗੇ ਟੱਚਿੰਗ ਇਹ।
ਹਾਂ ਠੀਕ ਹੈ। ਤੇ ਬਾਕੀ ਇਹਦਾ ਇੰਜਨ ਉਂਜਨ ਸਹੀ ਉਵੇਂ ਹੀ ਬਸ ਉਸ।
ਇੰਜਨ ਉਂਜਨ ਸਾਰਾ ਕੁਛ ਓਕੇ ਆ ਸਾਰਾ ਕੁਛ ਇਹਦਾ।
ਠੀਕ ਹੈ। ਤੇ ਆਹ ਟਰੈਕਟਰ ਆ, ਮੈਨੂੰ ਲੱਗਦਾ ਜਿੰਨੇ 4x4 ਤੁਸੀਂ ਦੇਖੇ ਹੋਣੇ ਇਹਨੇ ਕਰਿਆ ਬਾਈ ਨੇ ਹਨਾ, ਇਹ ਸਾਰਿਆਂ ਨੂੰ ਵੱਖਰਾ ਹੋਊਗਾ।
ਹਾਂ
ਮੈਨੂੰ ਐਂ ਲੱਗਦਾ ਵੀ ਇਹਦੀ ਵੀ ਐਂ ਲੱਗਦਾ ਜਿਵੇਂ ਕੰਪਨੀ ਫਿਟਿੰਗ ਹੋ ਗਈ ਹੁੰਦੀ ਹੈ, ਕੰਪਨੀ ਫਿਟਡ ਟਰੈਕਟਰ ਹੁੰਦਾ ਹੈਗਾ।
ਹਾਂ, ਕੰਪਨੀ ਫਿਟਡ ਹੀ ਹੋ ਗਿਆ ਸਮਝ ਲੈ ਇਹ।
ਤੇ ਆਹ ਸ਼ੋਅ ਵੀ ਇਹਨੂੰ ਬਹੁਤ ਜੱਚਦੀ ਹੈਗੀ ਬਹੁਤ।
ਬਹੁਤ ਘੈਂਟ ਲੱਗਦਾ ਇਹ।
ਜਦੋਂ ਇਹ ਫਿੱਟ ਹੋ ਗਿਆ ਆਪਾਂ ਕਰਾਂਗੇ ਵੀਡੀਓ। ਇੱਕ ਉਹ ਟਰੈਕਟਰ ਆ, ਇੱਕ ਟਰੈਕਟਰ ਹੋਰ ਸੀਗਾ, ਮੈਂ ਕਲਿੱਪ ਐਡ ਕਰ ਦਿੰਦਾ ਗਾ, ਉਹ ਖੜਾ ਗਾ।
ਉਹ ਜਿਹਦੇ ਪਿੱਛੇ ਹਿੱਸਾ ਕਿਹੜੇ ਟਰੈਕਟਰ ਦਾ ਸੀਗਾ ਉਹ?
ਹੇਮਾ ਦਾ।
ਹੇਮਾ ਦਾ। ਤੇ ਮੂਹਰੇ ਸੋਨਾਲੀਕਾ ਦਾ ਇੰਜਨ ਲੱਗਿਆ ਹੋਇਆ ਸੀ, ਉਹ ਵੀ ਬਹੁਤ ਜ਼ਬਰਦਸਤ ਸੋਹਣਾ ਟਰੈਕਟਰ ਤਿਆਰ ਹੋਇਆ ਹੈਗਾ।
ਹਾਂ।
ਤੇ ਜਿਵੇਂ ਆਹ ਟਰੈਕਟਰ ਹੁਣ 65 ਬਾਈ, ਇਹਨੂੰ 4x4 ਕਰਨ ਦਾ। ਤੇ ਬਾਕੀ ਹੋਰ ਬਾਈ ਕਿਵੇਂ ਪਲੇਟਫਾਰਮ ਦਾ ਕਿਵੇਂ ਚੱਲੀ ਜਾਂਦਾ ਕੰਮ?
ਚੱਲੀ ਜਾਂਦਾ ਉਹ ਤਾਂ ਵਧੀਆ, ਉਹ ਤਾਂ ਕੋਈ ਚੱਕਰ ਹੀ ਨਹੀਂ ਕੋਈ।
ਹੂੰ।
ਉਹ ਤਾਂ ਆਪਾਂ ਸਾਰਿਆਂ ਨਾਲੋਂ ਇਹ ਚੀਜ਼ ਵੱਖਰੀ ਕਰਦੇ ਹਾਂ ਯਾਰ, ਉਹ ਤਾਂ ਆਪਣੀ ਕੁਆਲਿਟੀ ਆ ਚੀਜ਼ 'ਚ, ਐਂ ਨਹੀਂ ਕੋਈ ਊਈਂ ਜੱਪ ਤੱਪ ਕਰਕੇ ਨਹੀਂ ਤੋਰਦੇ।
ਠੀਕ ਹੈ, ਠੀਕ ਹੈ। ਹੂੰ।
ਜਿਹੜੀ ਚੀਜ਼ ਹੈਗੀ ਆ ਕੁਆਲਿਟੀ ਆ। ਟੈਂਕੀਆਂ ਮਗਰਾੜ ਤਾਂ ਆਪਣੇ ਬਣੀ ਜਾਂਦੇ ਰਹਿੰਦੇ ਆ। ਹੁਣ ਤੇਰੇ ਸਾਹਮਣੇ ਹੀ ਗਿਆ, ਹੁਣ ਦੋ ਸੈੱਟ ਲੈ ਗਿਆ।
ਠੀਕ ਹੈ। ਹੂੰ ਹੂੰ ਹੂੰ, ਬਿਲਕੁਲ। ਉਹ ਮੜਗਾੜ ਮਤਲਬ ਜਿਹੜੇ ਤੁਸੀਂ ਬਣਾਉਣੇ ਆ ਸਪੈਸ਼ਲ ਹੁੰਦੇ ਆ ਜਾਂ ਕਦੇ ਸਪੈਸ਼ਲ ਚਾਦਰ ਦੇ, ਜਿਵੇਂ ਪਹਿਲਾਂ ਵਾਲੇ ਹੁਣ ਇਹਨਾਂ ਦੇ ਮੜਗਾੜ ਸੀ ਆ।
ਹਾਂ, ਸਪੈਸ਼ਲ ਹੁੰਦੇ ਆ ਉਹ। ਉਹ ਹੈਵੀ ਹੁੰਦੇ ਆ ਯਾਰ।
ਮਾੜਾ ਜਿਹਾ ਆਈ ਬਾਈ ਹਨਾ, ਦਿਖਾਇਓ ਇਹਦੇ ਵਿੱਚ। ਜਿਵੇਂ ਆਹ ਮੜਗਾੜ ਆ, ਇੱਥੋਂ ਗਲਨੇ ਗੁਲਨੇ ਮਤਲਬ ਪਾਣੀ ਪੂਣੀ ਭਰਪੂਰ ਜਾਂਦਾ ਸੀਗਾ ਵਿੱਚ ਪੈ ਕੇ।
ਪਾਣੀ ਹਾਂ ਗਲ ਜਾਂਦਾ। ਆਪਣੇ ਜਿਹੜੇ ਪੱਤੀ ਵਾਲੇ ਹੁੰਦੇ ਆ।
ਪੱਤੀ ਵਾਲੇ ਜਿਵੇਂ ਉਹ ਸਾਹਮਣੇ ਪਏ ਆ, ਆਜੋ ਤੁਹਾਨੂੰ ਉਹ ਵੀ ਦਿਖਾ ਦਈਏ ਨਾ।
ਹਾਂ ਉਹ ਪੈ, ਹਾਂ ਉਹ ਪੈ
ਤੇ ਆਜੋ ਵੀ ਮਿੱਤਰੋ, ਬਾਕੀ ਇਹਨਾਂ ਦਾ ਆਪਦਾ ਜਿਹੜਾ ਪ੍ਰੋਸੈਸ ਆ ਚਲਾ ਰਹੇ ਆ 4x4 ਦਾ, ਆਹ ਦੇਖ ਸਕਦੇ ਹੋ ਤੁਸੀਂ।
ਜਿਹੜੇ ਆ ਪੱਤੀ ਆ, ਇਹ ਮੈਗਣਾ ਵੈਲਡਿੰਗ ਹੁੰਦੇ ਆ ਇਹ ਆਪਣੇ, ਉਹ ਨਹੀਂ ਆਮ ਨਹੀਂ ਹੁੰਦੇ ਵੈਲਡਿੰਗ, ਇਹ ਮੈਗਣਾ।
ਮੈਗ ਮਸ਼ੀਨ ਜਿਹੜੀ ਆਹ ਪਈ ਆ, ਅੱਛਾ ਆਹ ਦੇਖ ਸਕਦੇ ਹੋ।
ਹਾਂ ਮੈਗਣਾ, ਹਾਂ ਐ ਪੱਤੀ ਵਾਲੇ ਹੁੰਦੇ ਆ, ਖੁੱਲੇ ਹੁੰਦੇ ਆ, ਨਾ ਗਾਰਾ ਫਸੇ ਨਾ, ਹਾਂ ਨਾ ਗਲਣ ਇਹ।
ਫਸੇ ਤੇ ਨਾ ਗਲਣ ਹਨਾ। ਤੇ ਉਹ ਨਿੱਗਰ ਹੁੰਦੇ ਉਹਨਾਂ ਨਾਲੋਂ ਜਿਵੇਂ ਆਉਂਦੇ ਆ
ਪੂਰੇ ਹੈਵੀ ਹੁੰਦੇ, 92 93 ਕਿਲੋ weight ਦੇ ਹੁੰਦੇ ਮੇਰੇ ਹਿਸਾਬ ਨਾਲ ਇਹ ਦੋਨੇ।
ਦੋਨੋਂ
ਹਾਂ ਉਹ ਜਿਹੜੇ ਹੁੰਦੇ ਆ 60 62 ਕਿਲੋ ਦੇ ਹੁੰਦੇ ਆ ਜਿਹੜੇ ਈ ਮਾਰਕਾ ਦੇ ਕਹਿੰਦੇ 60 ਕਿਲੋ ਦੇ ਹੁੰਦੇ ਆ।
60, ਉਹ ਹਲਕੇ ਵਾਲੇ ਹੁੰਦੇ ਆ ਦੱਸਦੇ ਆ।
ਹਾਂ ਹਾਂ, ਟੈਸਟਡ ਚਾਦਰ ਹੁੰਦੀ ਆ, ਉਸੇ ਫਿਟਿੰਗ 'ਚ ਹੀ ਹੁੰਦੇ ਆ ਇਹ।
ਠੀਕ ਹੈ, ਠੀਕ ਹੈ, ਓਕੇ ਓਕੇ ਓਕੇ, ਬਿਲਕੁਲ।
ਹਾਂ
ਤੇ ਬਾਕੀ ਜਿਹੜਾ ਤੁਸੀਂ ਆਹ ਟਰੈਕਟਰ ਦੇਖ ਰਹੇ ਹੋ ਮਿੱਤਰੋ, ਆਪਾਂ ਪਾਵਾਂਗੇ ਇਹਦੀ ਵੀਡੀਓ। ਅੱਜ ਬਾਈ ਕੋਲੇ ਆਏ ਸੀ ਤੇ ਕਈ ਭਰਾ ਕਰਦੇ ਸੀ ਮੈਸੇਜ, ਬਾਈ ਤੁਸੀਂ ਮਤਲਬ ਪਾਓ 4x4 tractor ਦੀ ਵੀਡੀਓ, ਬਾਈ ਕੋਲੇ ਜਾਇਓ ਹਨਾ। ਤੇ ਕਾਫੀ ਮੇਰਾ ਵੀ ਟਾਈਮ ਨਹੀਂ ਲੱਗਿਆ ਤੇ ਮੈਂ ਚਲੋ ਅੱਜ ਥੋੜ੍ਹਾ ਜਿਹਾ ਛੋਟੀ ਜਿਹੀ ਵੀਡੀਓ ਬਣਾ ਰਿਹਾ।
ਹਾਂ,
ਕੰਮ ਨਿੱਕਾ ਨਿੱਕਾ ਹੁੰਦਾ ਤੇ ਬੰਦੇ ਜਿਵੇਂ ਆਪ ਹੱਥੀਂ ਕਰਨਾ, ਟਾਈਮ ਵੱਧ ਲੱਗ ਜਾਂਦਾ ਹੈਗਾ।
ਆ ਲੱਗ ਜਾਂਦਾ ਉਹਦਾ,
ਬਿਲਕੁਲ। ਤੇ ਇਹ ਤੇ ਫਿਰ ਹੁਣ ਮੰਨ ਲਾ ਕੋਈ ਚੀਜ਼ਾਂ ਫਿੱਟ ਕਰਨੀਆਂ, ਉਹਦੇ ਬਾਅਦ ਚੱਕਰ ਮਿਲਾਉਣੇ, ਸਾਰਾ ਕੁਛ ਕਰਨਾ ਤੇ ਮੈਨੂੰ ਲੱਗਦਾ ਟਾਈਮ ਚੀਜ਼ਾਂ ਖਾ ਜਾਂਦੀਆਂ ਹਨਾ।
ਕਰਨਾ ਹੀ ਪੈਂਦਾ ਸਾਰਾ ਕੁਛ, ਕਰਨਾ ਪੈਂਦਾ, ਕਰਕੇ ਦੇਣਾ ਪੈਂਦਾ ਜਦੋਂ ਗੱਲ ਕਰ ਲਈ, ਕਮਿਟਮੈਂਟ ਕਰ ਲਈ ਕਿਸੇ ਨਾਲ।
ਹਾਂ ਬਿਲਕੁਲ। ਉਰੇ ਆਓ ਮਿੱਤਰੋ, ਇੱਕ ਤੁਹਾਨੂੰ ਜਿਹੜੇ 911 ਦੀ ਅਸੈਸਰੀ ਦੇ ਸ਼ੌਕੀਨ ਆ ਬੰਦੇ, ਮਤਲਬ ਉਹਨਾਂ ਨੂੰ ਐਂ ਲੱਗਦਾ ਵੀ ਇਸ ਨੂੰ ਹੁੱਕ ਵਗੈਰਾ ਭਾਲਦੇ ਰਹਿੰਦੇ। ਤੁਹਾਨੂੰ ਇਹ 15 ਮਾਡਲ 65 ਬਾਈ ਟਰੈਕਟਰ ਆ, ਇਹਦੀ ਹੁੱਕ ਵੇਖੋ ਤੁਸੀਂ, ਇਹ ਘੁੰਮਣ ਵਾਲੀ ਤੇ ਹੁੱਕ ਬਹੁਤ ਸਾਫ਼ ਪਈ ਆ ਟਰੈਕਟਰ ਦੀ, ਆ ਦੇਖੋ। ਤੇ ਇਹ ਟਰੈਕਟਰ ਬਾਈਆਂ ਨੇ ਖਰੀਦਿਆ ਸੀਗਾ ਤੇ ਇਹ ਬਿੱਲਾਂ ਤੇ ਹੀ ਆ ਚੱਲੀ ਜਾਂਦਾ ਹੈਗਾ ਨਾ।
ਇਹ ਬਿੱਲਾਂ ਦੇ ਆ ਜੇ ਟਰੈਕਟਰ ਇਹ। ਹਾਂ 15 ਮਾਡਲ ਇੱਕ ਘਰ ਦਾ ਹੀ ਆ।
15 ਮਾਡਲ ਟਰੈਕਟਰ ਆ ਤੇ ਟਰਬੋ ਸਮੇਤ ਆਇਆ ਸੀ, EGR ਲੱਗਿਆ ਹੋਇਆ ਸੀਗਾ ਇਹ ਟਰਮ 3 ਦੇ ਵਿੱਚ, ਤੇ ਕਾਫੀ ਵਧੀਆ ਪਰਫਾਰਮੈਂਸ ਬਣੂਗੀ ਜਿਹੜੇ ਹਿਸਾਬ ਨਾਲ ਇਹ 'ਚ 4x4 ਹੋ ਗਿਆ ਤੇ ਸੋਹਣਾ ਲੱਗੂਗਾ।
ਟਰਨ 3 ਆ ਇਹ ਸਹੀ। ਹਾਂ
ਬਾਕੀ ਉਹ ਟਰੈਕਟਰ ਬਾਈ ਯਾਰ ਇੱਕ ਅਸੀਂ ਜਾਂਦੇ ਆ ਉਹਨੂੰ ਐਕਸਲ ਉਕਸਲ ਜੇ ਸਾਰੇ ਉਹਦੇ।
ਟਰੈਕਟਰ ਤਾਂ ਬਹੁਤ ਖੜੇ ਆ, 7-8 ਟਰੈਕਟਰ ਖੜੇ ਆਪਣੇ ਕੋਲੇ, ਪਾਸੇ ਲਾਏ ਹੋਏ, ਫਿਰ ਜਗ੍ਹਾ ਹੈ ਨਹੀਂ।
ਠੀਕ ਆ, ਠੀਕ ਆ।
ਹਾਂ
ਤੇ ਬਾਕੀ ਬਈ ਜਿਵੇਂ ਕਹਿੰਦੇ ਹੁੰਦੇ ਵੀ ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਵਧੀਆ ਕੰਮ ਕਰਦੇ ਆ ਨਾ ਤੇ ਵਧੀਆ ਆਪਾਂ ਕਹਿ ਲਈਏ ਵੀ ਚੱਲ ਰਿਹਾ ਕੰਮ ਤੇ ਵਧੀਆ ਕੰਮ।
ਆਪਾਂ ਨੂੰ ਗੰਦ ਜਿਹਾ ਨਹੀਂ ਵੱਜਦਾ ਲੋਕਾਂ ਨੂੰ ਯਾਰ।
ਕੰਮ ਜੇ ਕਰਨਾ ਮੋਡੀਫਿਕੇਸ਼ਨ ਦੇ ਵਿੱਚ ਹੀ, ਮੈਂ ਲਾਈਨ ਦੇ ਵਿੱਚ ਬਹੁਤ ਸਾਰੇ ਭਰਾ ਨੇ ਬਹੁਤ ਸੋਹਣਾ ਕੰਮ ਕਰਦੇ ਆ, ਪਰ ਥੋੜ੍ਹਾ ਥੋੜ੍ਹਾ ਵਿੱਚ ਜਿਵੇਂ ਆਪਾਂ ਕਹਿ ਲਈਏ ਵੀ ਗੰਦ ਪੈ ਚੁੱਕਿਆ ਹੈਗਾ ਨਾ। ਜੇ ਕੋਈ NRI, ਮੈਂ ਪਹਿਲਾਂ ਵੀ ਵੀਡੀਓ ਇਹੀ ਪਾਈ ਜਾਂਦਾ ਰਹਿੰਦਾ ਹੈਗਾ ਵੀ ਜੇ ਤੁਸੀਂ ਪੈਸੇ ਲੈ ਰਹੇ ਹੋ ਤਾਂ ਉਹਦਾ ਵਧੀਆ ਕੰਮ ਕਰਕੇ ਦਿਓ ਹਨਾ, ਤੇ ਨਜਾਇਜ਼ ਪੈਸੇ ਨਾ ਲਾਓ ਕਿਸੇ ਦੇ ਵੀ।
ਹੂੰ ਹੂੰ ਹਾਂ।
ਬਿਲਕੁਲ। ਤੇ ਬਾਕੀ ਆਹ ਤੁਹਾਨੂੰ ਦਿਖਾਉਣਾ ਸੀ ਨਾ ਅੱਜ ਕੀ ਚੱਲ ਰਿਹਾ ਹੈਗਾ, ਤੇ ਬਾਕੀ ਰੀਲ ਵਗੈਰਾ ਅਸੀਂ ਪਾ ਦਾਂਗੇ, ਮਾੜਾ ਮੋਟਾ ਤੁਹਾਨੂੰ ਦਿਖਾ ਦਾਂਗੇ। ਤੇ ਧੰਨਵਾਦ ਬਾਈ ਸੁੱਖੇ ਹਨਾ।
ਓਕੇ, ਸਤਿ ਸ਼੍ਰੀ ਅਕਾਲ।
ਹਾਂਜੀ, ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।